ਨਮਸਕਾਰ ਦੋਸਤੋ, ਮੈਂ ਰਮੇਸ਼ ਗੱਬਰ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਕੋਟਕਪੂਰਾ ਦੇ ਵਿੱਚ ਭਾਰੀ ਬਰਸਾਤ ਹੋਣ ਕਾਰਨ ਬੱਸ ਸਟੈਂਡ, ਤਿੰਨ ਕੋਨੀ ਚੌਂਕ, ਬੱਤੀਆਂ ਵਾਲਾ ਚੌਂਕ, ਗਿਆਨੀ ਜੈਲ ਸਿੰਘ market, government girl senior secondary school, ਕਿਲ੍ਹਾ ਰੋਡ ਤੇ ਜੋ ਪਾਣੀ ਖੜ੍ਹਾ, ਲੋਕਾਂ ਨੂੰ ਦੁਕਾਨਾਂ ਖੋਲ੍ਹਣ ਦੇ ਵਿੱਚ ਔਰ ਲੰਘਣ ਟੱਪਣ ਦੇ ਵਿੱਚ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਲੋਕਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਸਰਕਾਰ ਜਿਹੜੀ ਹੈ ਬੇਤੁਕਾ ਸਰਕਾਰ ਹੈ, ਕੋਈ ਵੀ ਜਿਹੜਾ ਮਸਲਾ ਹੱਲ ਨਹੀਂ ਹੋ ਰਿਹਾ। ਉਹਨਾਂ ਨੇ ਕਿਹਾ ਕਿ ਜੋ ਵੀ ਸਰਕਾਰ ਹੈ ਇੱਥੇ ਆਉਂਦੀ ਹੈ, ਕੋਈ ਵੀ ਪਾਣੀ ਦਾ ਮਸਲਾ ਹੱਲ ਨਹੀਂ ਕਰ ਸਕੀ। ਨਾ ਕੋਈ ਸੀਵਰੇਜ ਸਿਸਟਮ ਦਾ ਕੋਈ ਇੰਤਜ਼ਾਮ ਹੈ, ਨਾ ਕੋਈ ਛੱਪੜਾਂ ਦੀ ਸਫਾਈ ਦਾ ਇੰਤਜ਼ਾਮ ਹੈ। ਔਰ ਜੋ ਸਫਾਈ ਸੇਵਕ ਰੱਖੇ ਹੋਏ ਆ, ਉਹ ਵੀ ਡੇਢ ਸੌ ਦੇ ਕਰੀਬ ਸਫਾਈ ਸੇਵਕ ਰੱਖੇ ਹੈ, ਪਰ ਨਾਲਿਆਂ ਦੀ ਸਫਾਈ ਜਿਹੜੀ ਹੈ ਨਹੀਂ ਹੋ ਰਹੀ, ਜਿਸ ਕਾਰਨ ਸੜਕਾਂ ਦੇ ਉੱਤੇ ਗੰਦਾ ਪਾਣੀ ਖੜ੍ਹ ਜਾਂਦਾ ਔਰ ਗੰਦਾ ਪਾਣੀ ਖੜ੍ਹਨ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਥੋੜ੍ਹੀ ਜਿਹੀ ਬਰਸਾਤ ਹੁੰਦੀ ਹੈ ਅਤੇ ਸੜਕਾਂ ਦੇ ਉੱਤੇ ਪਾਣੀ ਹੀ ਪਾਣੀ ਇਕੱਠਾ ਹੋ ਜਾਂਦਾ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਤੇ ਦੁਬਾਰਾ ਤਿੰਨ ਵਜੇ ਦੇ ਬਾਰਾਂ ਘੰਟੇ ਹੋ ਗਏ, ਪਾਣੀ ਨਿਕਲਿਆ ਨਹੀਂ ਕਿ ਬਸ।
ਸਾਰਾ ਸ਼ਹਿਰ ਪਾਣੀ ਪਾਣੀ।
ਹੁਣ ਤੇ ਲੰਮਾ ਹੀ ਚੱਲੂ ਪਾਣੀ ਦਾ ਪ੍ਰੋਸੈਸ। ਉਹਦਾ ਤੁਹਾਡੇ ਘਰਾਂ ਲਈ ਪਾਣੀ ਕਿਵੇਂ?
ਉੱਧਰ ਵੀ ਹੈਗਾ।
ਅੱਛਾ, ਉਧਰ ਪਰੇ ਨੂੰ ਥਾਂ ਖੁੱਲ੍ਹਾ ਹੈ, ਨਿਕਲਦਾ ਨਹੀਂ ਪਰੇ ਨੂੰ।
ਛੱਪੜ ਬੰਦ ਕਰਤਾ ਨਾ, ਚਾਰ ਦੀਵਾਰੀ ਕਰਤੀ,
ਅੱਛਾ, ਮੈਂ ਕੰਮ ਕਰਤਾ ਫਿਰ।
ਸੀਵਰੇਜ ਸਾਰੇ ਬਲੌਕ ਹੋਏ ਪਏ ਆ, ਪਾਣੀ ਦੀ ਨਿਕਾਸੀ ਦਾ ਹੈ ਹੀ ਨਹੀਂ ਕਿਤੇ ਕਿਸੇ ਪਾਸੇ।
ਮੈਂ ਤੇ ਆ ਗਿਆ ਜਾਮ ਪਾਣੀ ਦਾ।
ਬਹੁਤ ਬੁਰਾ ਹਾਲ ਆ ਸ਼ਹਿਰ ਦਾ।
ਆ ਜਗ੍ਹਾ ਐਸਾ ਦੁਕਾਨ ਲੈਣ ਲਈ
ਹੂੰ
ਪਾਰਕਿੰਗ ਵਾਸਤੇ।
ਗਿਆਨੀ ਜੈਲ ਸਿੰਘ ਮਾਰਕੀਟ ਦੇ ਕੋਲ ਵਿਸ਼ਵਕਰਮਾ ਧਰਮਸ਼ਾਲਾ ਔਰ ਨਾਰੰਗ ਹਸਪਤਾਲ ਦੇ ਸਾਹਮਣੇ ਜੋ ਛੱਪੜ ਲੱਗਾ ਪਿਆ, ਦਰਿਆ ਬਣਿਆ ਪਿਆ ਸ਼ਾਹਪੁਰਾ ਸ਼ਹਿਰ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਬਰਸਾਤ ਪੈਣ ਨਾਲ ਪਾਣੀ ਹੀ ਪਾਣੀ।
ਪਤਾ ਸਾਨੂੰ ਮੈਂ ਬਹੁਤ ਗਾਲਾਂ ਮਿਲ ਜਾਂਦੀਆਂ ਯਾਰ।
ਕੁਲਤਾਰ ਸੰਧਵਾਂ ਨੂੰ ਲੋਕ ਗਾਲਾਂ ਕੱਢੀ ਜਾਂਦੇ ਆ।
ਕਰਕੇ ਨੈਟ ਪਾਣੀ ਆ ਇੱਥੇ ਚੱਕ ਸ਼ਹਿਰ ਦਾ।
ਸਭ ਦੁਕਾਨਾਂ ਗਿਆਨੀ ਜੈਲ ਸਿੰਘ ਮਾਰਕੀਟ ਦੇ ਦੁਕਾਨਾਂ ਦੇ ਅੰਦਰ ਵੀ ਪਾਣੀ ਵੜਿਆ, ਤੁਸੀਂ ਦੇਖ ਸਕਦੇ ਹੋ।
ਇਹ ਮਾਰਕੀਟ ਖੁੱਲੀ ਨਹੀਂ ਚਾਹੀਦੀ ਆਪਣੀ।
ਹੂੰ ਹੂੰ ਮਾਰਕੀਟ ਖੁੱਲੂ ਕਿੱਥੇ? ਮਾੜਾ ਧਿਆਨ ਨਾਲ ਖੱਡਾ। ਦੁਕਾਨਾਂ ਅੰਦਰ ਪਾਣੀ ਵੜਿਆ, ਦੁਕਾਨਾਂ ਦੇ ਨੁਕਸਾਨ ਹੋ ਜਾਣੇ ਆ।
ਸਮਾਨ ਖਰਾਬ ਹੋ ਜਾਣਾ ਮੈਂ।
ਦੇਖ ਸਕਦੇ ਹੋ, ਇਹ Government Girl Senior Secondary School ਨੂੰ ਸੜਕ ਜਾਂਦੀ ਹੈ, ਉਸ ਤੇ ਵੀ ਸਾਰਾ ਛੱਪੜ ਬਣਿਆ ਪਿਆ, ਦਰਿਆ ਬਣਿਆ ਪਿਆ ਪੂਰਾ ਸ਼ਹਿਰ।
ਪਤਾ ਨਹੀਂ ਬੁੱਢੇ ਦਾ।
ਥੋੜ੍ਹਾ ਜਿਹਾ ਪਾਣੀ ਮੀਂਹ ਪੈਣ ਨਾਲ ਹੀ ਦਰਿਆ ਬਣ ਗਿਆ ਪੂਰਾ ਕੋਟਕਪੂਰਾ।
ਇਹਦਾ ਸਾਰਾ ਉਸ ਦਾ ਉਰੀ ਬੜਾ ਭੈਣ ਬੱਤੀਆਂ ਦੇ ਚੌਂਕ ਤਾਂ ਹੀ
ਬੱਤੀਆਂ ਵਾਲੇ ਚੌਂਕ ਤੱਕ।
ਉਧਰ ਉਹ ਪਾਣੀ ਪੈਣ ਲੱਗ ਗਿਆ।
ਜੋ ਜੈਤੋ ਰੋਡ ਤੇ ਗੰਦਾ ਪਾਣੀ ਖੜਾ, ਉਹਦੇ ਵਿਕਾਸ ਬਾਰੇ ਕੀ ਕਹਿਣਾ ਚਾਹੋਗੇ?
ਸਰ, ਮੈਂ ਪਹਿਲਾਂ ਹੀ ਦੱਸ ਕੇ ਚੁੱਕਿਆ, ਮੇਰੇ ਕੋਲ ਪਹਿਲਾਂ ਵੀ ਕੋਈ ਸਾਹਿਬਾਨ ਆਏ ਸੀ, ਉਹਨਾਂ ਨੇ ਵੀ ਇਹੀ ਗੱਲ ਕੀਤੀ ਸੀ। ਇਸ਼ੂ ਇਹ ਹੈ ਕਿ ਮੈਂ ਤੇਈ ਤਰੀਕ ਨੂੰ ਈਵਨਿੰਗ ਦੇ ਵਿੱਚ ਉਰੇ ਜੁਆਇਨ ਕੀਤਾ ਸਰਕਾਰ ਦੇ ਹੁਕਮਾਂ ਮੁਤਾਬਿਕ। ਜਦੋਂ ਮੈਂ ਆਇਆ ਤਾਂ ਮੈਨੂੰ ਇਹੀ ਦੱਸਿਆ ਗਿਆ ਕਿ ਜਿਹੜਾ ਉਰੇ ਬਰਨਿੰਗ ਇਸ਼ੂ ਹੈ, ਯਾਨੀ ਕਿ ਬਹੁਤ ਜ਼ਿਆਦਾ ਕਈ ਦਿਨਾਂ ਤੋਂ ਯਾਨੀ ਕਿ ਬਰਸਾਤ ਦਾ ਪਾਣੀ ਸਟੈਗਨੇਸ਼ਨ ਹੋਈ ਹੋਈ ਹੈ, ਗਲੀਆਂ 'ਚ ਪਾਣੀ ਫਿਰ ਰਿਹਾ ਸੀਵਰੇਜ ਦਾ, ਤੇ ਮੁੱਖ ਮੁੱਦਾ ਹੈ ਕਿ ਇਹਨੂੰ ਆਪਾਂ ਸੀਵਰੇਜ ਦੀ ਸਫਾਈ ਕਰਾਉਣੀ। ਮੈਨੂੰ ਇਹ ਵੀ ਦੱਸਿਆ ਗਿਆ ਸੀਗਾ ਕਿ ਸੀਵਰੇਜ ਬੋਰਡ ਦੇ ਐਕਸ਼ਨ ਸਾਹਿਬ ਵੱਲੋਂ ਕੋਈ ਮਸ਼ੀਨ ਭੇਜੀ ਗਈ ਹੈ, ਮਾਨਯੋਗ ਸਪੀਕਰ ਸਾਹਿਬ ਰਾਹੀਂ ਭੇਜੀ ਸੀ ਸੀਵਰੇਜ ਬੋਰਡ ਦੇ ਰਾਹੀਂ। ਅਤੇ ਨਾਲ ਨਾਲ ਜਦੋਂ ਉਰੇ ਨਗਰ ਕੌਂਸਲ ਦੇ ਪ੍ਰਧਾਨ ਜੀ ਅਤੇ ਜੂਨੀਅਰ ਇੰਜੀਨੀਅਰ ਸਾਹਿਬ ਨਾਲ ਡਿਸਕਸ ਹੋਇਆ ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਕੋਈ ਉਣਾਨਵੇਂ ਲੱਖ ਦਾ ਇੱਕ ਐਸਟੀਮੇਟ ਪਾਸ ਕੀਤਾ ਹੋਇਆ, ਪਰੰਤੂ ਉਹ ਐਸਟੀਮੇਟ ਦੀ ਹਲੇ ਅਪਰੂਵਲ ਟੈਕਨੀਕਲ ਅਤੇ ਫਾਈਨੈਂਸ਼ੀਅਲ ਟੈਕਨੀਕਲ ਅਤੇ ਐਡਮਿਨਿਸਟ੍ਰੇਟਿਵ ਅਪਰੂਵਲ ਨਹੀਂ ਪ੍ਰਾਪਤ ਹੋਈ। ਤਾਂ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਇਹੀ ਡਿਸਾਈਡ ਹੋਇਆ ਸੀ ਕਿ ਇਹ ਪੈਸੇ ਸੀਵਰੇਜ ਬੋਰਡ ਨੂੰ ਹੀ ਭੇਜ ਦਿੱਤੇ ਜਾਣ। ਤਾਂ ਸ਼ਾਮ ਨੂੰ ਤੇਈ ਤਰੀਕ ਦੀ ਸ਼ਾਮ ਨੂੰ ਹੀ ਮਾਨਯੋਗ ਸਪੀਕਰ ਸਾਹਿਬ ਦੇ ਪੀਏ ਪੀਏ ਸਾਹਿਬ ਰਾਹੀਂ ਐਕਸ਼ਨ ਸਾਹਿਬ ਨਾਲ ਸਾਡੀ ਕਾਨਫਰੰਸ ਕਾਲ ਹੋਈ, ਤਾਂ ਜਿਸ 'ਚ ਉਹਨਾਂ ਨੇ ਦੱਸਿਆ ਸੀ ਐਕਸ਼ਨ ਸਾਹਿਬ ਵੱਲੋਂ, ਕਿਉਂਕਿ ਸਾਡੇ ਕੋਲ ਉਰੇ ਟੈਂਡਰ ਨਹੀਂ ਸੀਗਾ, ਟੈਂਡਰ ਲਗਾਉਣ ਨੂੰ ਕਾਫੀ ਸਮਾਂ ਲੱਗ ਜਾਣਾ ਸੀ। ਉਹਨਾਂ ਨੇ ਦੱਸਿਆ ਵੀ ਸਾਡੇ ਇੱਕ ਸੈਂਟਰਲਾਈਜ਼ ਟੈਂਡਰ ਜਿਹੜਾ ਸਾਰੇ ਪੰਜਾਬ 'ਚ ਐਪਲੀਕੇਬਲ, ਐਕਸ਼ਨ ਸਾਹਿਬ ਸੀਵਰੇਜ ਬੋਰਡ ਨੇ ਦੱਸਿਆ ਵੀ ਉਸ ਦੇ ਵਿੱਚੋਂ ਆਪਾਂ ਇਹ ਕੰਮ ਕਰਵਾਇਆ ਜਾਣਾ ਹੈ ਅਤੇ ਉਹਦੇ ਸਤੱਤਰ ਲੱਖ ਰੁਪਈਆ ਦੇ ਕਰੀਬ ਵੀ ਸੀਵਰੇਜ ਬੋਰਡ ਨੂੰ ਪੈਸੇ ਜਮ੍ਹਾਂ ਕਰਾਏ ਜਾਣ, ਤਾਂ ਜੋ ਇਹ ਸੀਵਰੇਜ ਬੋਰਡ ਕੰਮ ਐਗਜ਼ੀਕਿਊਟ ਕਰ ਸਕੇ। ਤਾਂ
ਅੱਜ ਉੱਥੇ ਇੱਕ ਦੁਕਾਨਦਾਰਾਂ ਵੱਲੋਂ ਧਰਨਾ ਲਗਾਇਆ ਗਿਆ ਔਰ ਨਗਰ ਕੌਂਸਲ ਦਾ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਉੱਥੇ ਨਹੀਂ ਪਹੁੰਚਿਆ, ਉਹਦੇ ਬਾਰੇ ਕੀ ਕਹਿਣਾ?
ਸਰ, ਪ੍ਰਸ਼ਾਸਨ ਦੇਖੋ, ਮੇਰੀ ਬੇਨਤੀ ਇਹ ਹੈ, ਆਪਾਂ ਨੂੰ ਪਤਾ ਕਿ ਉੱਥੇ ਚੋਕ ਹੈ, ਸੀਵਰੇਜ ਚੋਕ ਹੈ। ਸੀਵਰੇਜ ਬੋਰਡ ਵਾਲਿਆਂ ਦੀ ਮਸ਼ੀਨ ਪਰਸੋਂ ਚੱਲੀ ਸੀ, ਪਰਸੋਂ ਜਾਂ ਅਤੇ ਉਸ ਦੇ ਵਿੱਚ ਹੁਣ ਟੈਕਨੀਕਲ ਫਾਲਟ ਆਉਣ ਕਰਕੇ ਪਾਈਪ ਖਰਾਬ ਹੋ ਗਈ ਅਤੇ ਉਹ ਮਸ਼ੀਨ ਅੱਜ ਰਿਪੇਅਰ ਹੋ ਕੇ ਬਠਿੰਡੇ ਤੋਂ ਆ ਜਾਊ, ਅੱਜ ਸ਼ਾਮ ਨੂੰ ਜ਼ਰੂਰ ਚੱਲੇਗੀ ਮਸ਼ੀਨ।
ਤੁਹਾਡੇ ਨਗਰ ਕੌਂਸਲ ਵੱਲੋਂ ਜਾ ਕੇ ਉੱਥੇ ਕੋਈ ਅ, ਆਪਣਾ ਵਿਸ਼ਵਾਸ ਦਿਵਾਇਆ ਜਾਊਗਾ ਜੋ ਧਰਨਾ ਦਿੱਤਾ ਗਿਆ?
ਮੈਂ ਸਰ ਸੈਂਟਰੀ ਇੰਸਪੈਕਟਰ ਸਾਹਿਬ ਨੂੰ ਭੇਜ ਦਿੰਦੇ ਹਾਂ। ਮੇਰੀ ਐਕਸਨ ਸਾਹਿਬ ਨਾਲ ਗੱਲ ਹੋ ਚੁੱਕੀ ਅੱਜ, ਉਹਨਾਂ ਨੇ ਇਹੀ ਦੱਸਿਆ ਕਿ ਅੱਜ ਮਸ਼ੀਨ ਸ਼ਾਮ ਨੂੰ ਯਾਨੀ ਕਿ ਬਠਿੰਡੇ ਤੋਂ ਵਾਪਸ ਆ ਕੇ ਡੈਫੀਨੇਟਲੀ ਚੱਲੇਗੀ ਅੱਜ ਸ਼ਾਮ ਨੂੰ।
ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਧਰਨਾ ਅਣਮਿੱਥੇ ਸਮੇਂ ਲਈ ਕੀ- ਅ, ਦਿੱਤਾ ਹੈ, ਜਿੰਨਾ ਚਿਰ ਉਸ ਨਿਕਾਸ ਨਹੀਂ ਹੁੰਦਾ।
ਸਰ ਦੇਖੋ, ਗੱਲ ਇਹ ਹੈ ਕਿ ਪਬਲਿਕ ਦਾ ਰੋਸ ਜਾਇਜ਼ ਹੈ, ਪਬਲਿਕ ਨੂੰ ਫੈਸਿਲਿਟੀ ਮਿਲਣੀ ਚਾਹੀਦੀ ਹੈ, ਪਬਲਿਕ ਦਾ ਇਸ 'ਚ ਕੋਈ ਕਸੂਰ ਨਹੀਂ। ਬਟ ਗੱਲ ਕੀ ਹੈ ਕਿ ਜੇ ਸੀਵਰੇਜ ਚੋਕ ਹੋ ਗਿਆ, ਹੁਣ ਇਹ ਚੋਕ ਹੈ ਤਾਂ ਇਹ ਮਸ਼ੀਨਰੀ ਜੋ ਜੋ ਟਾਈਮ 'ਤੇ ਕੀਤਾ ਜਾ ਸਕਦਾ, ਮਸ਼ੀਨਰੀ ਆ ਗਈ, ਮਸ਼ੀਨਰੀ ਚੱਲੀ ਵੀ, ਮਸ਼ੀਨਰੀ 'ਚ ਫਾਲਟ ਪੈ ਗਿਆ, ਹੁਣ ਇਸ ਦੇ ਵਿੱਚ ਆਪਾਂ ਕਿਹਦਾ ਕਸੂਰ ਕੱਢਾਂਗੇ ਸਰ?
ਵਾਟਰ ਬਾਕਸ ਦੇ ਵਿੱਚ ਵੀ ਪਾਣੀ ਸੀਵਰੇਜ ਦਾ ਮਿਕਸ ਹੋ ਰਿਹਾ, ਉਹਦੇ ਬਾਰੇ ਵੀ ਕੋਈ ਫਾਲਟ ਦੇ ਕਹਿ ਰਹੇ ਆ?
ਸਰ, ਸੀਵਰੇਜ ਦੇ ਮੈਂ ਹੁਣ ਡਾਕ ਮਾਰ ਕਰ ਰਿਹਾ ਸੀ, ਇੱਕ ਇਸ਼ੂ ਹੁਣੇ ਧਿਆਨ 'ਚ ਆਇਆ ਵੀ ਬੱਸ ਸਟੈਂਡ ਦੇ ਕੋਲ ਕਿਤੇ ਪਾਣੀ ਦੀ ਮਿਕਸਿੰਗ ਹੋ ਰਹੀ ਹੈ ਸੀਵਰੇਜ ਦੀ। ਉਹ ਮੈਂ ਪਹਿਲਾਂ ਹੀ ਜੇਈ ਸਾਹਿਬ ਨੂੰ ਮੈਂ ਬੁਲਾਇਆ, ਯਾਨੀ ਕਿ ਕਿਹਾ ਪੀ ਐਨ ਨੂੰ ਬੁਲਾ ਕੇ ਲਿਆਓ, ਉਹਨਾਂ ਨਾਲ ਡਿਸਕਸ ਕਰੀਏ ਵੀ ਇਹ ਕੀ ਇਸ਼ੂ ਹੈ। ਬਟ ਇਸ ਤੋਂ ਇਲਾਵਾ ਮੇਰੇ ਕੋਈ ਧਿਆਨ 'ਚ ਨਹੀਂ, ਤੁਸੀਂ ਦੱਸ ਦਿਓ, ਚੈੱਕ ਕਰ ਲੈਂਦੇ ਹਾਂ ਵੀ ਕੀ ਹੈ ਇਹ ਜੀ।